ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਫਤਿਹਗੜ ਚੌੜੀਆਂ ਤੋਂ ਹਲਕਾ ਫਤਿਹਗੜ ਚੌੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਸਪ ਪੰਜਾਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਫਤਿਹਗੜ ਚੌੜੀਆਂ ਦੇ ਸਰਕਾਰੀ ਕੋ ਐਜੂਕੇਸ਼ਨਲ ਸਕੂਲ ਵਿਖੇ ਪਹੁੰਚੇ ਜਿੱਥੇ ਉਹਨਾਂ ਦਾ ਸਕੂਲ ਦੀ ਪ੍ਰਿੰਸੀਪਲ ਮੈਡਮ ਨੀਨਾ ਚਾਵਲਾ ਅਤੇ ਅਨੀਤਾ ਅਰੋੜਾ ਸਕੂਲ ਸਟਾਫ ਅਤੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਪ੍ਰਿੰਸੀਪਲ ਮੈਡਮ ਅਨੀਤਾ ਰੌੜਾ ਅਤੇ ਨੀਨਾ ਚਾਵਲਾ ਸਕੂਲ ਸਟਾਫ ਅਤੇ ਸਕੂਲੀ ਬੱਚਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਲਈ ਪ੍ਰੇਰਿਤ ਕੀਤਾ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਬੂਟੇ ਲਗਾ ਕੇ ਉਸ ਦੀ ਸਾਂਭ-ਸਬਾਲ ਕਰਨੀ ਵੀ ਬਹੁਤ ਜ਼ਰੂਰੀ ਹੈ ਉਹਨਾਂ ਸਕੂਲ ਦੇ ਬੱਚਿਆਂ ਤੇ ਅਧਿਆਪਕਾਂ ਨੂੰ ਆਪਣੇ ਘਰਾਂ ਦੇ ਆਲੇ-ਦੁਆਲੇ ਲਗਾਉਣ ਲਈ ਬੂਟੇ ਵੀ ਵੰਡੇ ਫਤਿਹਗੜ੍ਹ ਚੋੜੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਰੋਹਿਤ ਗੁਪਤਾ ਦੀ ਰਿਪੋਰਟ ਕਾਬਲਾ ਜੀ ਕਲਾ ਵੀ ਰਜੀਪਰਮਨ ਚੇਅਰਮੈਨ ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਜੋ ਕੀਤਾ ਹੈ ਇਹਨਾਂ ਦੇ ਵਿੱਚ ਵੀ ਮੈਂ ਕਾਫੀ ਪਹਿਲ ਦੇ ਰਿਹਾ ਹਾਂ ਬੂਟੇ ਲਾਉਣ ਨੂੰ ਪੌਦੇ ਲਾਉਣ ਨੂੰ ਅੱਜ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਇੱਕ ਸਿਸਟਮੈਟਿਕ ਸਕੂਲ ਦੇ ਵਿੱਚ ਸਾਰੇ ਕਲਾਸਰੂਮ ਟੀਚਰਾਂ ਤੋਂ ਬੱਚਿਆਂ ਨੂੰ ਪਿਛਵਾਇਆ ਗਿਆ ਕਿ ਕਿਹੜਾ ਕਿਹੜਾ ਬੂਟਾ ਬੱਚਾ ਲਾਉਣਾ ਚਾਹੁੰਦਾ ਜਿਹੜਾ ਉਹ ਪਾਲਣ ਪੋਸ਼ਣ ਕਰ ਸਕੇ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਬੱਚਿਆਂ ਦੇ ਗਰੁੱਪ ਬਣਾਏ ਨੇ 100 ਤੋਂ ਪਲੱਸ ਬੱਚੇ ਇਹ ਸਟਾਫ ਦਾ ਹਰ ਇੱਕ ਮੈਂਬਰ ਜਿੰਨੇ ਵੀ 42 ਤੋਂ ਪਲੱਸ ਸਾਡੇ ਟੀਚਰ ਸਹਿਬਾਨ ਨੇ ਜਿਨ੍ਹਾਂ ਨੇ ਹਰ ਇੱਕ ਟੀਚਰ ਸਹਿਬਾਨ ਨੇ ਦੋ ਤੋਂ ਤਿੰਨ ਪੌਦੇ ਹਰ ਇੱਕ ਬੱਚੇ ਨੇ ਦੋ ਤੋਂ ਤਿੰਨ ਪੌਦੇ ਸਾਂਝੜ ਦੀ ਜ਼ਿੰਮੇਵਾਰੀ ਲਈ ਹੈ ਪਰ ਵਧੀਆ ਸੋਹਣਾ ਗਰੁੱਪ ਬਣਾ ਕੇ ਬੜੀ ਸੋਹਣੀ ਸੂਝ ਹੈ ਬੜੀ ਉੱਚੀ ਸੋਚ ਹੈ ਸਲੂਟ ਹੈ ਐਸੀ ਸੋਚ ਨੂੰ ਜੇ ਐਸੇ ਸਾਡੇ ਭੈਣ ਭਰਾ ਸਾਡੇ ਜਿੰਨੇ ਵੀ ਸਮਾਜ ਦੀ ਭੈਣ ਭਰਾਣੀ ਕਿਸੇ ਉਹ ਜਿਹਦਾ ਨਹੀਂ ਰੱਖਣ ਲੱਗ ਲੱਗੇ ਅਸੀਂ ਪੰਜਾਬ ਨੂੰ ਦੁਬਾਰਾ ਸੋਹਣਾ ਵਧੀਆ ਸੋਹਣਾ ਵਧੀਆ ਇੱਕ ਸਾਫ਼ ਹਵਾ ਵਾਲਾ ਪੰਜਾਬ ਬਣਾਉਂਦੇ ਨੇ ਲੋੜ ਹੈ ਤੁਹਾਨੂੰ ਮੁੱਢਾ ਲਾਸ ਦੀ ਜ਼ਰੂਰ ਦਿੰਦੇ ਆ ਮੈਂ ਬੜੇ ਆਪਣੀ ਤਕਰੀਬਨ 45 ਸਾਲ ਦੀ ਉਮਰ ਦੇ ਵਿੱਚ ਦੇਖਦਾ ਆ ਰਿਆਂ ਮੁੱਢੇ ਲਾ ਕੇ ਫੋਟੋ ਵੱਖ ਜਵਾ ਕੇ ਵੀਡੀਓ ਬਣਾਉਂਦੇ ਆਪਾਂ ਕਿਛੇ ਤੋਂ ਜੋ ਚੱਲੇ ਆ ਰਿਆ ਉਥੋਂ ਦਾ ਕੀ ਅਸੀਂ ਸਮਾਪਤ ਕਰ ਦਿੰਦੇ ਸੀ ਲੇਕਿਨ ਅੱਜ ਮੈਨੂੰ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਜਿਹੜੀ ਕਬੂਦ ਹੁੰਦੀ ਆ ਲੱਗਾ ਹੈ ਜਿਹਦੀ ਸਾਮ ਸਵਾਲ ਇੱਕ ਗਰੁੱਪ ਸਿਸਟਮ ਕ੍ਰੀਏਟ ਕੀਤਾ ਗਿਆ ਔਰ ਮੈਨੂੰ ਜਿਤ ਤੱਕ ਲੱਗਦਾ ਹੈ ਕੀਤਾ ਜਾਂ ਨਹੀਂ ਕੀਤਾ ਮੈਨੂੰ ਲੱਗਦਾ ਹੈ ਵੀ ਇਹਨਾਂ ਨੇ ਇੱਕ ਹੋਰ ਵੀ ਤਰੀਕਾ ਬਣਾਇਆ ਹੋਵੇਗਾ ਵੀ ਜਿਹੜਾ ਬੂਟੇ ਨੂੰ ਚੰਗੀ ਸੰਭਾਲ-ਸਭਾਲ ਕਰੂਗਾ ਗਰੁੱਪ ਦੇ ਵਿੱਚ ਉਸ ਬੱਚੇ ਨੂੰ ਮੈਂ ਆਪਣੇ ਵੱਲੋਂ ਵੀ ਕਹਿੰਦਾ ਕਿ ਉਹਨੂੰ ਸਨਮਾਨਿਤ ਕੀਤਾ ਜਾਵੇ ਟੀਚਰ ਨੂੰ ਵੀ ਸਨਮਾਨਿਤ ਕੀਤਾ ਜਾਵੇ ਔਰ ਬੱਚੇ ਨੂੰ ਵੀ ਸਨਮਾਨਿਤ ਕੀਤਾ ਜਾਵੇ ਤਾਂ ਜੋ ਉਹਦਾ ਮਨੋਵਲਕਿਆ ਹੋਵੇ ਉਹਨੂੰ ਵੇਖ ਕੇ ਹੋਰ ਵੀ ਬੱਚੇ ਬੂਟੇ ਨਾਲ ਵੱਲ ਧਿਆਨ ਦੇਣ ਅੱਜ ਮੈਂ ਸਰਕਾਰੀ ਪ੍ਰਿੰਸੀਪਲ ਸਾਹਿਬ ਸਰਕਾਰੀ ਜਿਨੀ ਵੀ ਸਾਡੇ ਅਧਿਕਾਰ ਚੂੜੀਆਂ ਦੀ ਆਮਦ ਵੀ ਪਾਰਟੀ ਦੀ ਟੀਮ ਹੈ ਸਾਡਾ ਵੀ ਰਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹੋ ਜਿਹੇ ਉਪਰਾਲੇ ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ ਇਹਨਾਂ ਦੇ ਵਿੱਚ ਜਿੰਨੇ ਵੀ ਸਾਡੇ ਜ਼ਿਮੀਦਾਰ ਭਰਾ ਨੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਮੈਂ ਵਾਰ-ਵਾਰ ਜਦੋਂ ਵੀ ਕਿਸੇ ਮੀਡੀਆ ਦੇ ਵਿੱਚ ਭਰਾਵਾਂ ਦੇ ਅੱਗੇ ਮੈਂ ਬੋਲਦਾ ਮੈਂ ਜਰੂਰ ਬੇਨਤੀ ਕਰਦਾ ਹੁੰਦਾ ਕਿ ਹਰ ਇੱਕ ਭਰਾ ਮੋਟਰ ਦੀ ਉੱਤੇ ਜਗ੍ਹਾ ਹੁੰਦੀ ਹੈ ਨਾਲੇ ਉਹ ਸਾਡੇ ਕੰਮ ਵੀ ਆ ਸਕਦਾ ਉਹ ਸ਼ਾਂ ਸਾਡੇ ਕੰਮ ਵੀ ਆ ਸਕਦੀ ਹਰ ਇੱਕ ਜਿੱਥੇ ਜਿੱਥੇ ਵੀ ਸਨ ਕਿਊਬਲ ਦਾ ਕਨੈਕਸ਼ਨ ਹੈ ਕਿਊਬਲ ਦੇ ਕਨੈਕਸ਼ਨ ਨੇ ਕਿ 5 ਤੋਂ 10 ਬੂਟੇ ਜੋ ਉਹਨਾਂ ਦੀ ਚੁਆਇਸ ਹੈ ਭਾਵੇਂ ਫਲਦਾਰ ਬੂਟੇ ਲਾ ਲੈਣ ਕੋਈ ਵੀ ਬੂਟੇ ਲਾ ਲੈਣ 5 ਤੋਂ 10 ਬੂਟੇ ਲਾਉਣ ਦੀ ਆ ਕੋਈ ਜ਼ਿੰਮੇਵਾਰੀ ਸਮਝਣ ਪਰ ਹਰ ਇੱਕ ਪਰਿਵਾਰ ਨੂੰ ਵੀ ਮੈਂ ਮੇਨ ਜੀ ਕਰਦਾ ਵੀ ਆਪਣੇ ਘਰਾਂ ਦੇ ਵਿੱਚ ਵੀ ਇੱਕ ਇੱਕ ਤੋਂ ਦੋ ਦੋ ਬੂਟੇ ਹਰ ਇੱਕ ਪਰਿਵਾਰ ਨੂੰ ਵੀ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਉਣੇ ਮੈਂ ਆਪਣੇ ਵੱਲੋਂ ਅਰਥਾਤ ਜ਼ੋਰ ਦੇ ਕੇ ਅਪੀਲ ਕਰਦਾ ਸੀਐਮ ਸਾਹਿਬ ਵੱਲੋਂ ਮੈਂ ਸਾਰਿਆਂ ਨੂੰ ਆਪਣੇ ਸਦਕਾਰ ਯੋਗ ਜਿੰਨੇ ਵੀ ਸਦਕਾਰ ਪੂਰੀਆਂ ਦੇ ਸੰਗਠਨ ਸਾਰੀ ਸੰਗਤ ਨੂੰ ਆਪਣੇ ਵੱਲੋਂ ਬੇਨਤੀ ਵੀ ਕਰਦਾ ਰਿਕਵੈਸਟ ਵੀ ਕਰਦਾ ਵੀ ਲੋੜ ਹੈ